1000 ਕਰੋੜ ਬਜਟ ਵਾਲੀ ਸੜਕ ਦੇ ਤੁਹਾਨੂੰ ਜਿਹੜੇ ਅੱਜ ਹਾਲਾਤ ਦਿਖਾਉਣ ਜਾ ਰਹੇ, ਪ੍ਰਸ਼ਾਸਨ ਦੇ ਕਿਤੇ ਨਾ ਕਿਤੇ ਪੋਲ ਖੁੱਲਦੇ ਹੋਏ ਨਜ਼ਰ ਆ ਰਹੇ ਨੇ। ਸੋ ਪੈਚ ਵਰਕ ਤਾਂ ਕਰ ਦਿੱਤਾ ਗਿਆ, ਪਰ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਕਾਫੀ ਝੇਲਣੀ ਪੈ ਰਹੀ ਹੈ। ਸੋ ਤੁਸੀਂ ਗੱਡੀਆਂ ਦੇਖ ਸਕਦੇ ਹੋ ਕਿਵੇਂ ਡਗਮਗਾਉਂਦੀਆਂ ਹੋਈਆਂ ਇਸ ਜਗ੍ਹਾ ਦੇ ਉੱਪਰੋਂ ਲੰਘ ਰਹੀਆਂ ਨੇ। ਸੋ ਮੇਅਰ ਦਾ ਕਹਿਣਾ ਕਿ 1000 ਕਰੋੜ ਦਾ ਜਿਹੜਾ ਬਜਟ ਹੈ ਉਹ ਪਾਸ ਕੀਤਾ ਗਿਆ ਤੇ 1000 ਕਰੋੜ ਦਾ ਜਿਹੜਾ ਬਜਟ ਹੈ ਕਦੋਂ ਲੱਗੇਗਾ, ਕਿੱਥੇ ਲੱਗੇਗਾ, ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ। ਫਿਲਹਾਲ ਦੀ ਘੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈ ਰਹੀ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਪੋਲ ਆ ਉਹ ਖੁੱਲਦੀ ਹੋਈ ਨਜ਼ਰ ਆ ਰਹੀ। ਕੀ ਕਹਿਣਾ ਚਾਹੋ, ਕਿੰਨੀ ਕੁ ਪਰੇਸ਼ਾਨੀ ਆਉਂਦੀ ਜੀ?
ਬਹੁਤ ਪਰੇਸ਼ਾਨੀ ਜੀ, ਰੋਡ ਤੇ ਬਹੁਤ ਟੁੱਟਿਆ ਹੈ ਰੋਡ। ਬਹੁਤ ਦਿੱਕਤ ਹੁੰਦੀ ਹੈ ਸਾਨੂੰ, ਗੱਡੀ ਪਲਟ ਜਾਂਦੀ ਹੈ ਕਈ ਵਾਰੀ ਤਾਂ ਰਾਤ ਨੂੰ ਪਾਣੀ ਖੜਾ ਹੁੰਦਾ ਤਾਂ ਗੱਡੀ ਪਲਟ ਜਾਂਦੀ ਸਾਡੀ।
ਅੱਛਾ, ਪਿਛਲੇ ਦਿਨੀ ਬਰਸਾਤਾਂ ਵੀ ਆਈਆਂ, ਇੱਥੇ ਪਰੇਸ਼ਾਨੀ ਵੀ ਆਉਂਦੀ ਹੋਣੀ ਫਿਰ?
ਹਾਂਜੀ, ਬਹੁਤ ਪਰੇਸ਼ਾਨੀ ਹੈ, 2-1.5 ਘੰਟਾ ਲੱਗ ਜਾਂਦਾ ਇਹਦੇ 10 ਮਿੰਟ ਤੇ।
ਹਾਦਸੇ ਵੀ ਹੁੰਦੇ ਆ?
ਹਾਂਜੀ, ਹਾਦਸੇ ਵੀ ਹੁੰਦੇ, ਗੱਡੀ ਕਈ ਪਲਟੀ ਹੈ ਇੱਥੇ।
ਅੱਛਾ ਜੀ।
ਹਾਂਜੀ, ਇਹ ਰੋਡ ਵੀ ਖਰਾਬ ਹੁੰਦੇ।
ਅੱਛਾ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਤੁਸੀਂ ਕਹਿ ਰਹੇ ਗੱਡੀਆਂ ਵੀ ਪਲਟੀਆਂ, ਪਾਣੀ ਖੜ ਜਾਂਦੇ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਵੱਡੇ ਵੱਡੇ ਖੱਡੇ ਆ।
ਜਿਹੜੇ ਵੱਡੇ ਵੱਡੇ ਖੱਡੇ ਹੁਣ ਸਰਕਾਰ ਨੂੰ ਦੇਖਣੀ ਚਾਹੀਦੀ ਹੈ ਨਾ ਜੀ, ਉਹੀ ਗੱਲ।
ਅੱਛਾ, ਸਰਕਾਰ ਤੇ ਜਿਹੜੀ ਪ੍ਰਸ਼ਾਸਨ ਕਹਿ ਰਿਹਾ 1000 ਕਰੋੜ ਦਾ ਬਜਟ ਹੈ ਤੇ ਉਹ ਲੱਗਦਾ ਹੈ, ਲੱਗੂਗਾ ਕਿ ਨਹੀਂ ਲੱਗੂਗਾ?
ਇਹ ਪਤਾ ਨਹੀਂ ਜੀ, ਹੁਣ ਤਾਂ ਸਰਕਾਰ ਹੀ ਦੱਸਣਗੇ, ਕਹਿ ਤਾਂ ਰਹੇ, ਹਜੇ ਤੱਕ ਤਾਂ ਕੁਝ ਦਿਖ ਨਹੀਂ ਰਿਹਾ ਕਿਉਂਕਿ ਸਾਰੇ ਪਾਸੇ ਰੋਡ ਦਾ ਬੜਾ ਬੁਰਾ ਹਾਲ ਹੈ ਜੀ।
ਅੱਛਾ, ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਰੋਡ ਟੁੱਟੀ ਹੋਈ ਹੈ?
ਇਹ ਹੋ ਗਿਆ ਮਤਲਬ ਜਦੋਂ ਬਰਸਾਤ ਸ਼ੁਰੂ ਹੋਈ ਤਦੋਂ ਦਾ ਬੜਾ ਟੁੱਟਿਆ ਹੈ ਜੀ।
ਅੱਛਾ, ਉਦੋਂ ਜ਼ਿਆਦਾ ਪਰੇਸ਼ਾਨੀ ਆ ਰਹੀ।
ਹਾਂਜੀ ਹਾਂਜੀ।
ਸੋ ਬਿਲਕੁਲ ਰਾਹਗੀਰਾਂ ਨਾਲ ਗੱਲਬਾਤ ਕੀਤੀ, ਕਿਤੇ ਨਾ ਕਿਤੇ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈ ਰਹੀ ਹੈ। ਇਹਨਾਂ ਦਾ ਕਹਿਣਾ ਕਿ ਕਾਫੀ ਸਾਨੂੰ ਪਰੇਸ਼ਾਨੀ ਹੈ ਝੇਲਣੀ ਪੈ ਰਹੀ ਹੈ ਤੇ ਆਵਾਜਾਈ ਵੀ ਬਿਲਕੁਲ ਪ੍ਰਭਾਵਿਤ ਹੋ ਰਹੀ ਹੈ ਤੇ ਕਈ ਹਾਦਸੇ ਵੀ ਇਸ ਜਗ੍ਹਾ ਦੇ ਉੱਪਰ ਹੋਏ ਨੇ। ਕੀ ਨਾਮ ਹੈ ਤੁਹਾਡਾ, ਕਿੰਨੇ ਕੁ ਸਮੇਂ ਤੋਂ ਪਰੇਸ਼ਾਨੀ ਆ ਰਹੀ ਜੀ?
ਇਹ ਰੋਡ ਦੀ ਪਰੇਸ਼ਾਨੀ ਜ਼ਿਆਦਾ ਜੀ।
ਕਿੰਨੇ ਸਮੇਂ ਤੋਂ ਆ ਰਹੀ ਹੈ?
ਕਾਫੀ ਟਾਈਮ ਤੋਂ ਆ ਰਹੀ ਹੈ।
ਕਿਹਾ ਜਾਂਦਾ ਜਦੋਂ ਬਰਸਾਤਾਂ ਦੇ ਵੀ ਦਿਨ ਚੱਲ ਰਹੇ, ਕਈ ਹਾਦਸੇ ਵੀ ਹੋਏ ਨੇ।
ਬਹੁਤ ਹਾਦਸੇ, ਬਹੁਤ ਪਲਟਦੇ ਜੀ, ਬਹੁਤ ਹਾਦਸੇ ਜ਼ਿਆਦਾ ਹੁੰਦੇ ਆ ਜੀ, ਬਚਾ ਕੇ ਚੱਲਣਾ ਪੈਂਦਾ, ਸਵਾਰੀ ਹੈ ਨਹੀਂ, ਕੰਮ ਘਟਦਾ।
ਅੱਛਾ, ਪ੍ਰਸ਼ਾਸਨ ਦਾ ਦਾਅਵੇ ਬੜੇ ਕਰਦਾ ਹੈ, 1000 ਕਰੋੜ ਦਾ ਜਿਹੜਾ ਕਹਿੰਦੇ ਬਜਟ ਲੈ ਕੇ ਆਏ ਆ ਇੱਥੇ।
ਪਰ ਕੁਛ ਨਹੀਂ ਹੈ, ਆਪਕੇ ਸਾਹਮਣੇ ਕਰੋੜ ਰੁਪਏ ਲੱਗਿਆ। ਕੋਈ ਵੀ ਰੋਡ ਦੇਖੋ ਲੁਧਿਆਣੇ ਦੇ, ਬਿਲਕੁਲ ਖਾਲੀ, ਸਾਰੇ ਟੁੱਟੇ ਪਏ ਆ। ਕਰਾਓ ਆਮ ਜਨਤਾ ਨੂੰ ਸਜ਼ਾ ਜੀ ਇਹ।
ਖਮਿਆਜਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ।
ਇਹ ਜੋ ਕੰਮ ਕਰੇ ਸਜ਼ਾ ਸਾਡੀ।
ਅੱਛਾ, ਲੱਗਦਾ ਹੈ, ਕਿਤੇ ਨਾ ਕਿਤੇ ਜਿਹੜੇ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਸਾਰੇ ਫੇਲ ਨੇ?
ਫੇਲ ਹੀ ਹੈ, ਆਪਕੇ ਸਾਹਮਣੇ ਹੀ ਹੈ ਜੀ, ਫੇਲ ਹੀ ਹੈ ਉਹ।
ਅੱਛਾ, ਗੱਡੀਆਂ ਦਾ ਨੁਕਸਾਨ ਵੀ ਹੁੰਦਾ ਫਿਰ ਤੁਹਾਡੀਆਂ?
ਗੱਡੀਆਂ ਬਹੁਤ ਨੁਕਸਾਨ ਹੁੰਦਾ, ਕਦੇ ਪੈਂਚਰ ਹੋ ਗਿਆ, ਬੱਟੇ ਲੱਗਦੇ ਆ, ਅੱਗੇ ਲੱਗਦੇ ਆ, ਹਾਂਜੀ, ਜ਼ਿਆਦਾ ਨੁਕਸਾਨ ਹੋ ਰਿਹਾ ਜੀ।
ਸੋ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਹਿਣਾ ਕਿ ਕਈ ਹਾਦਸੇ ਵੀ ਹੁੰਦੇ ਆ ਤੇ ਕਈ ਤਰੀਕੇ ਜਿਹੜੀ ਪਰੇਸ਼ਾਨੀ ਹੈ ਉਹ ਵੀ ਝੇਲਣੀ ਪੈਂਦੀ ਹੈ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਉੱਪਰ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਕੀਤੇ ਜਾ ਰਹੇ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਤੁਹਾਡੇ ਸਾਹਮਣੇ ਹੈ ਜੀ, ਬਹੁਤ ਪਰੇਸ਼ਾਨੀ ਆ ਰਹੀ।
ਹੈਂ? ਅੱਛਾ, ਕਿੰਨੇ ਕੁ ਸਮੇਂ ਤੋਂ ਜਿਹੜੀ ਰੋਡ ਟੁੱਟੀ ਹੋਈ ਹੈ?
ਇਹ ਸਰਕਾਰ ਨੂੰ ਕਹਿੰਦੇ ਜੀ, ਬਹੁਤ ਬੜਾ ਮਾੜਾ ਰੋਡ ਦਾ, ਤੁਹਾਡੇ ਸਾਹਮਣੇ ਹੀ ਆ। ਬਾਕੀ ਸਵਾਰੀ ਖੱਜਲ ਹੁੰਦੀ ਸਾਰੀਆਂ, ਟਾਈਮ ਲੱਗਦਾ ਆਉਣ ਜਾਣ ਨੂੰ, ਜਾਮ।
ਅੱਛਾ, ਕਹਿੰਦੇ ਹਾਦਸੇ ਵੀ ਬੜੇ ਹੁੰਦੇ ਇਸ ਰੋਡ ਦੇ ਉੱਪਰ।
ਆਸੇ ਬੈਟਰੀ ਆਟੋ ਇਹ ਪਲਟ ਜਾਂਦੇ ਜੀ ਇੱਥੇ ਸਭ ਸਾਈਡ ਤੇ।
ਰਾਤੀ ਗੱਡੀ ਪਲਟੀ ਹੈ ਕਿਤੇ ਇੱਕ।
ਅੱਛਾ ਜੀ।
ਹਾਂਜੀ।
ਸੱਟਾਂ ਵੀ ਲੱਗੀਆਂ ਹੋਣੀਆਂ?
ਸੱਟਾਂ ਲੱਗੀਆਂ, ਇੱਕ ਆਪਣਾ ਸਾਡਾ ਯਾਰ ਦੋਸਤ ਸੀਗਾ, ਉਹ ਪਾਰਟ ਉੱਪਰ ਸਾਰਾ ਪਲਟ ਗਿਆ ਉਹਦਾ, ਉਹ ਸ਼ੀਸ਼ਾ ਟੁੱਟ ਗਿਆ ਅੱਗੋਂ ਸਾਰਾ, ਉਹ ਘੁੰਮ ਗੱਡੀ ਉਹਦੀ।
ਅੱਛਾ, ਪ੍ਰਸ਼ਾਸਨ ਦਾ, ਸਰਕਾਰ ਦਾ ਤਾਂ ਕਹਿਣਾ 1000 ਕਰੋੜ ਦਾ ਜਿਹੜਾ ਬਜਟ ਹੈ ਪਾਸ ਕੀਤਾ, ਲੱਗਦਾ 1000 ਕਰੋੜ ਲੱਗੂਗਾ ਜਾਂ ਲੱਗਿਆ ਹੋਇਆ ਨਜ਼ਰ ਆ ਰਿਹਾ?
ਅੱਜ ਬਣਾਉਣਾ, ਕੱਲ੍ਹ ਫੇਰ ਹੀ ਆਣਾ। ਇਹ ਸਾਰਾ ਮਿਲੀ ਭੁਗਤ ਸਾਰੇ ਇੱਕ ਹੀ ਆ।
ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜਾ ਗੁੱਸਾ ਫੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਇੱਕ ਵਾਰੀ ਫਿਰ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਕੀਤੇ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਕਈ ਤਰੀਕੇ ਜਿਹੜੇ ਦਾਅਵੇ ਨੇ ਕੀਤੇ ਜਾਂਦੇ, ਦਾਅਵੇ ਹੈ ਤੇ ਵਾਅਦੇ ਹੈ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਕਿਹਾ ਜਾ ਰਿਹਾ ਕਿ ਇਸ ਰੋਡ ਦੇ ਉੱਪਰ ਕਈ ਹਾਦਸੇ ਹੁੰਦੇ ਨੇ, ਜਿਹੜੇ ਈ ਰਿਕਸ਼ੇ ਨੇ ਕਈ ਪਲਟੇ ਨੇ ਤੇ ਕਈ ਲੋਕਾਂ ਨੂੰ ਜਿਹੜੀਆਂ ਗੰਭੀਰ ਸੱਟਾਂ ਨੇ ਉਹ ਵੀ ਲੱਗੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਖਾਲਸਾ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿਉਂਕਿ ਕਿਹਾ ਜਾ ਰਿਹਾ 1000 ਕਰੋੜ ਦਾ ਜਿਹੜਾ ਬਜਟ ਪਾਸ ਹੋਇਆ ਇਸ ਰੋਡ ਵਾਸਤੇ?
ਉਹ ਤਾਂ ਜੀ ਆ ਜਿਹੜੇ ਮੂਹਰੇ ਸਾਡੇ ਆਗੂ ਨੇ ਉਹੀ ਖਾ ਗਏ ਨੇ ਸਾਰਾ। ਆ ਜਿਹੜੇ ਵੱਡੇ ਵੱਡੇ ਚੌਰੇ ਆ ਹੁਣ ਲੁਧਿਆਣੇ 'ਚ ਨਵੀਂ ਪਾਰਟੀਆਂ ਨੇ ਬਣਾਏ ਨੇ, ਇਹ ਸਾਰੇ ਦੇ ਸਾਰੇ ਖਾ ਰਹੇ ਨੇ ਪੈਸਾ। ਕੋਈ ਰੋਡਾਂ ਤੇ ਨਹੀਂ ਲਾਉਂਦਾ ਪੈਸਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਇਹ ਤਾਂ ਵੋਟਾਂ ਲੈ ਕੇ ਉਦੋਂ ਬਾਅਦ ਸਾਨੂੰ ਲੋਕਾਂ ਨੂੰ ਫੁੱਦੂ ਬਣਾਉਂਦੇ ਨੇ। ਇਹ ਤਾਂ ਉਹ ਗੱਲ ਆ, ਕਹਿੰਦਾ ਬਾਂਦਰ ਦੇ ਗਲ 'ਚ ਰੱਸੀ ਪਾਈ, ਉਹਨੂੰ ਨਚਾ ਲਿਆ ਡੌਰੂ ਮਾਰ ਕੇ, ਐਂ ਡੌਰੂ ਮਾਰ ਕੇ ਨਚਾ ਲੈਂਦੇ ਨੇ।
ਤੇ ਲੱਗਦਾ ਦਾਅਵੇ ਫੇਲ ਨੇ ਫਿਰ ਇਹਨਾਂ ਦੇ?
ਦਾਅਵੇ A to Z fail ਨੇ ਜੀ। ਅੱਜ ਜਿੰਨੇ ਲੁਧਿਆਣੇ ਦੇ ਘੜੰਮ ਨੇ ਸਾਰੇ ਰੁਪਈਆ ਖਾ ਰਹੇ ਨੇ।
ਅੱਛਾ, ਮੇਅਰ ਸਾਹਿਬ ਤਾਂ ਕਹਿ ਰਹੇ, ਕਹਿੰਦੇ ਹਾਂ ਵੀ ਬੜੇ ਵਧੀਆ ਬਰਸਾਤ ਨੂੰ ਲੈ ਕੇ ਇੰਤਜ਼ਾਮ ਕੀਤੇ।
ਉਹਨਾਂ ਨੂੰ ਕਹੋ ਵੀ ਜਦੋਂ ਤੁਸੀਂ ਗੱਡੀਆਂ ਲੈ ਕੇ ਲੰਘਦੇ ਹੋ ਉਦੋਂ ਤਾਂ ਤੁਸੀਂ ਸੌਂ ਜਾਂਦੇ ਹੋ, ਹੈਂ, ਤੇ ਜਦੋਂ ਹੋਰ ਕੋਈ ਲੰਘਦਾ ਉਹਨਾਂ ਨੂੰ ਖੱਡੇ ਦਿੰਦੇ, ਤੁਹਾਨੂੰ ਖੱਡੇ ਕਿਉਂ ਨਹੀਂ ਦਿੰਦੇ? ਇਹਨਾਂ ਰੋਡਾਂ ਤੋਂ ਉਹ ਵੀ ਲੰਘਦੇ ਨੇ, ਕਿਹੜਾ ਆਪਾਂ ਇਕੱਲੇ ਲੰਘਣੇ ਆ? A to Z ਬੰਦਾ, ਹਰ ਇੱਕ ਬੰਦਾ ਇੱਥੋਂ ਲੰਘ ਕੇ ਜਾਂਦਾ।
ਅੱਛਾ, ਕਿਹਾ ਜਾ ਰਿਹਾ ਈ ਰਿਕਸ਼ਾ ਕਈ ਪਲਟੇ ਵੀ ਨੇ, ਹਾਦਸੇ ਵੀ ਹੋਏ ਨੇ, ਕਈ ਨੂੰ ਸੱਟਾਂ ਵੀ ਲੱਗੀਆਂ।
ਬੜੇ ਸੱਟਾਂ ਫੇਟਾਂ ਲੱਗਦੀਆਂ ਨੇ ਵੀਰ, ਆਹ ਰੋਡ ਤਾਂ ਈ ਰਿਕਸ਼ਾ ਤੇ ਚਲਾਉਣ ਦੇ ਲਾਇਕ ਦਾ ਹੀ ਨਹੀਂ ਹੈਗਾ।
ਅੱਛਾ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਜ਼ਿੰਮੇਵਾਰ ਅਸੀਂ ਸਰਕਾਰ ਨੂੰ, ਜਿਹੜੇ ਇੱਥੇ ਦੇ ਲੁਧਿਆਣੇ ਦੇ ਆਗੂ ਨੇ, ਜਿਹੜੇ ਲੁਧਿਆਣੇ ਦੇ ਆਗੂ ਨੇ, ਰੁਪਈਆ ਤਾਂ ਸਾਰਾ ਹੀ ਖਾਂਦੇ ਨੇ। ਸਰਕਾਰ ਦਾ ਵੀ ਇੱਕ ਹਿਸਾਬ ਲਾਈਏ ਇਹਦਾ, ਉਹ ਕਹਿੰਦੇ ਨੇ ਅੰਨੀ ਪੀਂਦੀ ਕੁੱਤੇ ਚੱਟਦੇ। ਅੰਨੀ ਸਰਕਾਰ ਆ, ਉਹ ਪੀ ਵੀ ਜਾਂਦੀ, ਅੱਗੋਂ ਕੁੱਤੇ ਚੱਟੀ ਜਾਂਦੇ ਨੇ, ਕੁੱਤੇ ਖਾਈ ਜਾਂਦੇ ਨੇ। ਸਾਨੂੰ ਕੀ ਬਚਦਾ? ਸਾਨੂੰ ਤਾਂ ਲੋਕਾਂ ਨੂੰ ਛਿੱਤਰ ਵੱਜਦੇ ਨੇ।
ਕਿੰਨੇ ਕੁ ਕਿਲੋਮੀਟਰ ਜਿਹੜੀ ਰੋਡ ਹੈ ਖਰਾਬ ਹੈ?
ਇਹ ਸਾਰੀ A to Z ਹੀ। ਉਹ ਜਾ ਕੇ ਵੇਖੋ, ਮੱਗਰ ਦੀ ਚੱਕੀ ਵਾਲਾ ਜਾ ਕੇ ਵੇਖੋ, ਕਿਸੇ ਦੀ ਜ਼ਰੂਰਤ ਨਹੀਂ ਹੈਗੀ ਸਾਡੀ ਬੀਬੀ ਧੀ ਭੈਣ ਕੋਈ ਉੱਥੋਂ ਲੰਘ ਜਾਏਗੀ ਜਾਂ ਕੋਈ ਸਾਡਾ ਬੱਚਾ ਲੰਘ ਜੂਗਾ ਸਕੂਲ ਦਾ। ਬੁਰੇ ਹਾਲ।
ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਕਈ ਤਰੀਕੇ ਜਿਹੜਾ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਗੱਲ ਕਰੀਏ ਤਾਂ ਇਹ ਬਿਲਕੁਲ ਇਹ ਜਿਹੜੀ ਮੇਨ ਰੋਡ ਹੈ ਗਿੱਲ ਚੌਂਕ ਨੂੰ, ਜੇ ਗਿੱਲ ਚੌਂਕ ਤੋਂ ਜਿਹੜੀ ਗਿੱਲ ਵਾਲੀ ਨਹਿਰ ਨੂੰ ਜਾਂਦੀ ਹੈ, ਆਲਮਗੀਰ ਸਾਹਿਬ ਨੂੰ ਜਾਂਦੀ ਹੈ ਤੇ ਬਿਲਕੁਲ ਮਲੇਰਕੋਟਲਾ ਨੂੰ ਜਾਂਦੀ ਹੈ। ਸੋ ਕਈ ਤਰੀਕੇ ਜਿਹੜੇ ਸਵਾਲ ਨੇ ਪ੍ਰਸ਼ਾਸਨ ਦੇ ਉੱਪਰ ਖੜੇ ਕੀਤੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਪ੍ਰਸ਼ਾਸਨ ਦਾਅਵੇ ਤਾਂ ਬੜੇ ਕਰਦਾ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਨੇ ਉਹ ਫੇਲ ਹੁੰਦੇ ਨਜ਼ਰ ਆ ਰਹੇ, ਕਿਉਂਕਿ ਗੱਲ ਭਾਵੇਂ ਗਿੱਲ ਚੌਂਕ ਦੀ ਕਰੀਏ, ਗਿੱਲ ਚੌਂਕ ਹੀ ਨਹੀਂ, ਢੋਲੇ ਵਾਲੀ ਨਹੀਂ, ਜਲੰਧਰ ਬਾਈਪਾਸ ਹੀ ਨਹੀਂ, ਹਰ ਜਗ੍ਹਾ ਦੇ ਉੱਪਰ ਇਸ ਰੋਡਾਂ ਦੇ ਜਿਹੜੇ ਬੁਰੇ ਹਾਲ ਨੇ, ਪਾਣੀ ਖੜਾ ਹੋਣ ਕਰਕੇ, ਬਰਸਾਤਾਂ ਜਿਹੜਾ ਪਾਣੀ ਖੜਾ ਹੋਣ ਕਰਕੇ ਕਈ ਲੋਕਾਂ ਨੂੰ ਜਿਹੜਾ ਖਮਿਆਜਾ ਭੁਗਤਣਾ ਪੈਂਦਾ, ਕਈ ਹਾਦਸੇ ਹੁੰਦੇ ਨੇ। ਸੋ ਬੋਰਡ ਤਾਂ ਬੜੇ ਵੱਡੇ ਵੱਡੇ ਲਾ ਦਿੱਤੇ ਗਏ ਨੇ ਸਮਾਰਟ ਸਿਟੀ ਦੇ, ਪਰ ਸਮਾਰਟ ਸਿਟੀ ਕਿਤੇ ਵੀ ਨਜ਼ਰ ਹੈ ਉਹ ਨਹੀਂ ਆ ਰਹੀ। ਕੀ ਕਹਿਣਾ ਚਾਹੋਗੇ ਜੀ?
Buddy, we're trying to develop jet engines, right? But we can't even build one road right. Make sense to you? We're trying to make, ਆਪਾਂ ਜੈਟ ਇੰਜਨ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਰਾਈਟ? ਬਟ ਰੋਡ ਆਪਣੇ ਕੋਲ ਬਣਦੇ ਨਹੀਂ ਪਏ। ਕਿੱਥੋਂ ਦੀ ਇਹ ਮੈਂਟੈਲਿਟੀ ਆ? ਪਹਿਲਾਂ ਆਪਾਂ A ਲਿਖਾਂਗੇ, ਪਹਿਲਾਂ Z ਲਿਖਾਂਗੇ, ਰਾਈਟ? ਤੁਸੀਂ ਪਹਿਲਾਂ ਰੋਡ ਤਾਂ ਸਹੀ ਕਰ ਲਓ।
ਸੋ ਬਿਲਕੁਲ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦਾ ਜਿਹੜਾ ਗੁੱਸਾ ਫੁੱਟਿਆ ਹੋਇਆ ਨਜ਼ਰ ਆ ਰਿਹਾ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਤੱਕ ਜਿਹੜੇ ਰੋਡ ਬਣਦੇ ਆ ਤੇ 1000 ਕਰੋੜ ਦਾ ਜਿਹੜਾ ਬਜਟ ਪਾਸ ਕੀਤਾ ਗਿਆ, 1000 ਕਰੋੜ ਦਾ ਜਿਹੜਾ ਬਜਟ ਰੱਖਿਆ ਗਿਆ, ਕਦੋਂ ਤੱਕ ਜਿਹੜੀ ਰੋਡਾਂ ਦੇ ਉੱਪਰ ਲੱਗਦਾ ਹੈ ਤੇ ਕਦੋਂ ਤੱਕ ਜਿਹੜੀਆਂ ਰੋਡਾਂ ਨੇ ਸਾਫ਼ ਸੁਥਰੀਆਂ ਹੁੰਦੀਆਂ ਤੇ ਕਦੋਂ ਤੱਕ ਇਹ ਹਾਦਸੇ ਆ ਉਹ ਰੁਕਦੇ ਆ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਦੋਂ ਜਿਹੜੇ ਰੋਡ ਬਣਦੇ ਨੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
ਜੀ ਬਿਲਕੁਲ, ਜਿਵੇਂ ਕਿ ਬਰਸਾਤ ਦਾ ਮੌਸਮ ਗਿਆ ਹੈ ਔਰ ਉਸ ਦੇ ਕਰਕੇ ਜਿਹੜੀਆਂ ਰੋਡਸ ਨੇ ਉਹਨਾਂ 'ਤੇ ਜਿਹੜੀ ਇਹ ਦਿੱਕਤ ਆਈ ਹੋਈ ਹੈ ਔਰ ਹੌਟ ਮਿਕਸ ਪਲਾਂਟ ਵੀ ਬੰਦ ਪਿਆ ਹੋਇਆ ਸੀ। ਸੋ ਹੁਣ ਮੌਸਮ ਬਦਲਿਆ ਹੈ ਅਤੇ ਨਾਲ ਹੀ ਕੱਲ੍ਹ ਹੌਟ ਮਿਕਸ ਪਲਾਂਟ ਚਲਾ ਕੇ ਅਤੇ ਜਿੱਥੇ ਜਿੱਥੇ ਵੀ ਰਿਪੇਅਰ ਦੀ ਜ਼ਰੂਰਤ ਸੀ, ਪੈਚ ਵਰਕ ਦੀ ਜ਼ਰੂਰਤ ਸੀ, ਉੱਥੇ ਉਹ ਕੰਮ ਸਾਰਾ ਸਾਰਾ ਸ਼ੁਰੂ ਕਰ ਦਿੱਤਾ ਗਿਆ ਜੀ।
ਮੈਮ, ਕਈ ਜਗ੍ਹਾ ਤੋਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਉੱਥੇ ਹਾਦਸੇ ਹੋਏ ਨੇ, ਕੁਝ ਲੋਕਾਂ ਦੇ ਕਾਫੀ ਸੱਟਾਂ ਵੀ ਲੱਗੀਆਂ ਨੇ। ਲੱਗਦਾ ਕਿਤੇ ਨਾ ਕਿਤੇ ਇਸ ਪਿੱਛੇ ਜ਼ਿੰਮੇਵਾਰ ਕੌਣ ਹੈ?
ਦੇਖੋ, ਜ਼ਰੂਰ ਮੈਂ ਤਾਂ ਇਹ ਗੱਲ ਕਹਾਂਗੀ ਕਿ ਇਹ ਤਾਂ ਜਿਹੜੇ ਅਫਸਰ ਸਾਹਿਬਾਨ ਨੇ ਜਿੱਥੇ ਜਿੱਥੇ ਜਿਹਦੀ ਡਿਊਟੀ ਲੱਗੀ ਹੋਈ ਆ, ਉਹਨਾਂ ਨੂੰ ਡੈਫੀਨੇਟਲੀ ਉਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਧਿਆਨ ਦਿੱਤਾ ਵੀ ਜਾ ਰਿਹਾ। ਫਿਰ ਵੀ ਕਿਤੇ ਅਗਰ ਕੋਤਾਹੀ ਵਰਤੀ ਗਈ ਹੈ ਜਾਂ ਕਿਤੇ ਕੋਈ ਕਮੀ ਰਹਿੰਦੀ ਹੈ ਤਾਂ ਡੈਫੀਨੇਟਲੀ ਉਸ ਪਰਟੀਕੂਲਰ ਅਫਸਰ ਨੂੰ ਵੀ ਇਸ ਦੀ ਜਵਾਬਦੇਹੀ ਕੀਤੀ ਜਾਏਗੀ ਔਰ ਉਸ ਦੇ ਨਾਲ ਨਾਲ ਜੋ ਉੱਥੇ ਬਣਦੇ ਜਿਹੜੇ ਕੰਮ ਨੇ ਉਹ ਵੀ ਕੀਤੇ ਜਾਣਗੇ ਜੀ।
ਅੱਛਾ ਮੈਮ, ਇੱਕ ਨੈਸ਼ਨਲ ਹਾਈਵੇ ਦਾ ਤੁਸੀਂ ਜ਼ਿਕਰ ਕੀਤਾ ਕਿ ਕੁਝ ਸੜਕਾਂ ਉਹਨਾਂ ਦੇ ਅਧੀਨ ਹੈ, ਕੁਝ PWD ਦੇ ਅਧੀਨ ਹੈ। ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਹੈ? ਕਿਉਂਕਿ ਸ਼ਹਿਰ ਦੇ ਨਾਲ ਜੋੜਨ ਵਾਲੀਆਂ ਸੜਕਾਂ ਅਗਰ ਟੁੱਟੀਆਂ ਹੋਣਗੀਆਂ ਤਾਂ ਲੋਕ ਕਿਵੇਂ ਸ਼ਹਿਰ 'ਚ ਐਂਟਰੈਂਸ ਕਰਨਗੇ?
ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ ਔਰ ਚਲੋ ਪਬਲਿਕ ਹੈ, ਪਬਲਿਕ ਨੇ ਤਾਂ ਕੰਮ ਵਧੀਆ ਲੈਣਾ ਆ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਨਹੀਂ ਹੁੰਦਾ ਮੈਟਰ ਵੀ ਉਹ ਸਾਡੀ ਸੀਮਾ ਕਿੱਥੇ ਤੱਕ ਹੈਗੀ ਆ ਜਾਂ ਕਿਹੜੀ ਚੀਜ਼ ਕਿਹਨੇ ਮੇਨਟੇਨ ਕਰਨੀ ਹੈ। ਸੋ ਉਸ ਦੇ ਲਈ ਜਿਹੜੀਆਂ ਤਾਂ ਸੜਕਾਂ ਔਰ ਸਰਵਿਸ ਲੇਨ ਖਾਸ ਤੌਰ 'ਤੇ ਜਿਨ੍ਹਾਂ ਦੀ ਹਾਲਤ ਖਸਤਾ ਹੋਈ ਹੋਈ ਹੈ ਔਰ ਨੈਸ਼ਨਲ ਹਾਈਵੇ ਨੇ ਮੈਨੇਜ ਕਰਨੀਆਂ ਨੇ, ਉਹਨਾਂ ਨੂੰ ਬਕਾਇਦਾ ਰਿਟਨ ਦੇ ਵਿੱਚ ਇੱਕ ਚਿੱਠੀ ਵੀ ਕੱਢੀ ਗਈ ਹੈ ਕਿ ਜਿੰਨੀਆਂ ਸਰਵਿਸ ਲੇਨਸ ਆਉਂਦੀਆਂ ਨੇ ਜਾਂ ਜੋ ਵੀ ਹਾਈਵੇ ਦੀ ਮੈਨੇਜਮੈਂਟ ਹੈ ਉਹ ਨੈਸ਼ਨਲ ਹਾਈਵੇ ਕਰਵਾ ਕੇ ਦੇਵੇ। ਇਸ ਤੋਂ ਇਲਾਵਾ ਜਿੱਥੇ ਤੱਕ ਹੱਦ ਪੈਂਦੀ ਹੈ ਲੁਧਿਆਣਾ ਸ਼ਹਿਰ ਦੀ ਕਾਰਪੋਰੇਸ਼ਨ ਦੀ, ਉਸ ਤੋਂ ਅੱਗੇ ਜਿਹੜੀਆਂ PWD ਦੀਆਂ ਸੜਕਾਂ ਸ਼ੁਰੂ ਹੋ ਜਾਂਦੀਆਂ, ਜਿਵੇਂ ਹੰਬੜਾ ਰੋਡ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਉੱਥੇ PWD department ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੂੰ ਵੀ ਸਖਤ ਹਦਾਇਤ ਦਿੱਤੀ ਗਈ ਹੈ ਵੀ ਜੋ ਜੋ ਸੜਕਾਂ ਜਾਂ ਜੋ ਜੋ ਇੱਦਾਂ ਦੀਆਂ ਦਿੱਕਤਾਂ ਉਹਨਾਂ ਦੇ ਜੁਡਿਕਸ਼ਨ ਦੇ ਅੰਦਰ ਆਉਂਦੀਆਂ, ਉਹ ਉਹਨਾਂ ਨੂੰ ਵੀ ਕਰਨ।
ਅੱਛਾ ਮੈਮ, ਕਿੰਨੀਆਂ ਕੁ ਸ਼ਿਕਾਇਤਾਂ ਤੁਹਾਡੇ ਕੋਲ ਆਈਆਂ ਨੇ? ਕੀ ਲੱਗਦਾ ਤੁਹਾਨੂੰ, ਕਦੋਂ ਤੱਕ ਜਿਹੜੇ ਲੋਕਾਂ ਨੂੰ ਇਸ ਸਰਵਿਸ ਦਾ ਲਾਹਾ ਮਿਲ ਜਾਏਗਾ? ਕਿਉਂਕਿ ਆਮ ਤੌਰ ਤੇ ਲੋਕ ਕਾਫੀ ਪਰੇਸ਼ਾਨ ਨੇ, ਕਈ ਜਗ੍ਹਾ ਤੇ ਸੜਕਾਂ ਤੇ ਬਜਰੀ ਵੀ ਜਿਹੜੀ ਹੈ ਦੇਖੀ ਗਈ ਹੈ ਕਿ ਉਹਦੀ ਕੁਆਲਿਟੀ ਜਿਹੜੀ ਹੈ ਕਿਤੇ ਨਾ ਕਿਤੇ ਲੋ ਨਜ਼ਰ ਆਈ ਹੈ।
ਜਿੱਥੇ ਕਿਤੇ ਕੋਈ ਅਜਿਹੀ ਦਿੱਕਤ ਆਏਗੀ, ਕੋਈ ਅਜਿਹੀ ਸੜਕ ਜਾਂ ਕੋਈ ਪ੍ਰੋਬਲਮ ਆਏਗੀ ਜਿੱਥੇ ਕੋਤਾਹੀ ਕੋਈ ਵਰਤੀ, ਉੱਥੇ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ ਉਸ ਠੇਕੇਦਾਰ ਦੇ ਉੱਪਰ ਵੀ, ਪਲੱਸ ਉਹਦੀ ਥਰਡ ਪਾਰਟੀ ਆਡਿਟ ਕਰਾ ਕੇ ਅਸੀਂ ਉਹ ਚੈੱਕ ਕਰਵਾਵਾਂਗੇ ਵੀ ਉਹਦੇ 'ਚ ਕੀ ਕੋਤਾਹੀ ਹੈ ਔਰ ਸਖਤ ਤੋਂ ਸਖਤ ਜਿਹੜਾ ਵੀ ਐਕਸ਼ਨ ਹੋਊਗਾ ਉਹ ਲਵਾਂਗੇ।
ਔਰ ਇਸ ਦੇ ਨਾਲ ਹੀ ਜਿਹੜੇ ਵੀ ਨਵੇਂ ਐਸਟੀਮੇਟ ਜਾਂ ਵਰਕ ਆਰਡਰ ਇਸ਼ੂ ਹੋਏ ਹੋਏ ਨੇ, ਉਹਨਾਂ ਦਾ ਕੰਮ ਵੀ ਬਹੁਤ ਜਲਦੀ, ਮੈਂ ਉਮੀਦ ਕਰਦੀ ਹਾਂ ਕਿ ਇਸੇ ਹਫਤੇ ਦੇ ਅੰਦਰ ਅੰਦਰ ਸ਼ੁਰੂ ਹੋ ਜਾਏਗਾ। ਧੰਨਵਾਦ ਜੀ।